ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਅਸੀਂ ਥੋੜ੍ਹਾ ਜਿਹਾ ਘੁੰਮਣ ਫਿਰਨ ਜਾਣਾ, ਇੱਥੇ ਨੇੜੇ ਹੀ ਆ, ਵੀਹ ਕਿਲੋਮੀਟਰ ਦੂਰ। ਅਤੇ ਤੁਹਾਨੂੰ ਸ਼ਹਿਰ ਦਿਖਾਉਂਦੇ ਥੋੜ੍ਹਾ ਜਿਹਾ ਅਤੇ ਤੁਹਾਨੂੰ ਇੱਕ ਵੱਡਾ ਆਪਣਾ ਜਿਹੜਾ ਸੈਂਟਰ ਹਾਲ ਹੁੰਦਾ, ਉੱਥੇ ਚੱਲਦੇ ਹਾਂ ਥੋੜ੍ਹਾ ਜਿਹਾ ਘੁੰਮਣ ਫਿਰਨ ਅਤੇ ਦੇਖਦੇ ਕੀ ਮਾਹੌਲ ਆ। ਨਾਲੇ ਉੱਥੇ ਬੱਚੇ ਆਉਂਦੇ ਆ, ਚਲੋ ਨਾਲੇ ਖੇਡਣਗੇ, ਹੱਸਣਗੇ, ਟੱਪਣਗੇ, ਨੱਚਣਗੇ ਹੈਂ। ਅੱਗੇ ਉਹ ਥੋੜ੍ਹਾ ਜਿਹਾ ਖਤਰਨਾਕ ਆ, ਦੇਖਦੇ ਹਾਂ ਵੀ ਇਹ ਰੁਕੂਗਾ ਕਿ ਨਹੀਂ ਰੁਕੂਗਾ। ਓਕੇ।
ਵੀ ਸੀਸਾਂ ਮਿਲੀਆਂ ਤੈਨੂੰ ਸਾਰੀਆਂ ਹੀ ਲੱਗ ਜਾਣ ਵੇ, ਮੈਨੂੰ ਜਿੰਨੀਆਂ ਵੀ ਸੀਸਾਂ ਮਿਲੀਆਂ ਤੈਨੂੰ ਸਾਰੀਆਂ ਹੀ ਲੱਗ ਜਾਣ ਵੇ। ਫਿਰ ਸਾਹ ਵੀ ਵੰਡ ਲਾਂਗੇ, ਦਿਖਾਦਾ ਦਿਲ ਦਰਿਆ ਨੂੰ ਤੇਰਾ, ਕਦੇ ਬਣਦੇ ਸਬੱਬ ਜਾਣ ਵੇ, ਮੈਨੂੰ ਜਿੰਨੀਆਂ ਵੀ ਸੀਸਾਂ
ਬਸ ਆ ਨੇੜੇ ਹੀ ਆ, ਬਸ ਪਹੁੰਚਣ ਵਾਲੇ, ਬਸ ਆ ਪੰਜ ਕੁ ਮਿੰਟ ਹੋਰ ਲੱਗਣੇ। ਆ ਜਾਓ ਜੀ।
ਜੀ ਅੱਜ ਅਸੀਂ ਇੱਥੇ ਆਏ ਸੀ ਥੋੜ੍ਹਾ ਦਿਖਾਉਣਾ ਸਰ, ਇਹ ਬਹੁਤ ਵੱਡਾ ਹਾਲ ਆ ਇੱਥੇ ਹੂੰ। ਤੇ ਚਲੋ ਜੀ, ਆ ਜਾਓ ਜੀ।
ਬਾਈ ਅਸੀਂ ਤਾਂ ਘੁੰਮਣ ਫਿਰਨ ਆਏ ਸੀ, ਆ ਬੰਦੇ ਨੇ ਸਾਡਾ ਧੂੰਆਂ ਕੱਢਤਾ ਬਾਈ, ਕੰਨਾਂ ਨੂੰ ਹੱਥ ਲਵਾ ਤੇ ਓਏ। ਰੱਬ ਦੀ ਸਹੁੰ ਆ, ਇਹੋ ਜਿਹਾ ਬੰਦਾ ਮੈਂ ਕਹਿੰਦਾ ਮੈਂ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ।
ਦੇਖੋ ਜੀ, ਇਹ ਹਾਲ ਸਾਡਾ ਵੱਡੀ ਹਾਲ ਹੈ ਜਿਹੜਾ, ਜਿੱਥੇ ਦੇਖਦੇ ਹਾਂ ਸਾਰਾ, ਕਈ ਵਾਰ ਆ ਜਾਈ ਘੁੰਮਣ ਫਿਰਨ। ਇਹ ਸਾਡਾ ਕੇਵਨ ਆ, ਇਹ ਸਾਡਾ ਰੋਬਿਨ ਆ, ਇਹ ਸਾਡੀ ਰੋਬਿਨ ਆ। ਦੇਖੋ ਜੀ, ਰੋਬਿਨ ਉਹ ਨਹੀਂ ਚੱਕਾ ਜਾਣ ਤੇ ਤੂੰ, ਇਹ ਸ਼ੀਸ਼ੇ ਲੱਗੇ ਆ। ਰੋਬਿਨ ਨਹੀਂ ਚੱਕੇ ਜਾਣੇ ਕੇਵਨ, ਰੋਬਿਨ
ਭੱਜ ਗਿਆ।
ਆਹ ਦੇਖੋ ਜੀ, ਇਹ ਖੜਦਾ ਹੀ ਨਹੀਂ, ਜਵਾਕ ਨਹੀਂ ਖੜਦਾ ਸਾਡਾ, ਬਹੁਤ ਭੱਜਦਾ। ਦੇਖੋ, ਆ ਜਾਓ ਜੀ, ਇਹ ਖੜਦਾ ਨਹੀਂ ਨਾ ਕਹੇ ਤੇ ਖੜਨ ਵਾਲਾ ਥੋੜ੍ਹੀ ਹੈ ਇਹ।
ਬਹੁਤ ਚੀਕ ਚਿਹਾੜਾ ਇੱਥੇ, ਹਰ ਇੱਕ ਚੀਜ਼ ਆ, ਥੱਲੇ ਉੱਪਰ ਦੁਕਾਨਾਂ ਹੀ ਦੁਕਾਨਾਂ। ਦੇਖੋ ਉੱਪਰ ਸਾਰਾ ਕੁਝ ਭਰਿਆ ਪਿਆ, ਹਰ ਇੱਕ ਹਰ ਇੱਕ ਆਡੀਡਾਸ, ਨਾਇਕ, ਜਾਰਾ, ਲੂਇਸ ਮੈਂਟਸ, ਹਰ ਇੱਕ ਤਰ੍ਹਾਂ ਦੀ ਚੀਜ਼ਾਂ ਬਣਾਈਆਂ ਹੋਈਆਂ ਇੱਥੇ।
ਬਹੁਤ ਸੋਹਣਾ ਗਾ, ਯਾਨੀ ਕਿ ਇਹ ਬਹੁਤ ਜ਼ਿਆਦਾ ਇਹ 'ਚ ਮਹਿੰਗੀਆਂ ਮਹਿੰਗੀਆਂ ਦੁਕਾਨਾਂ ਨੇ ਤੇ ਇੱਦਾਂ ਹੀ।
ਦੇਖੋ ਦੇਖੋ ਕੀ ਕਰਦਾ ਇਹ, ਦੇਖੋ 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 ਜੀ। ਆਹ ਤਾਂ ਨਹਿਰ ਕਰਾਦਾ ਇਹ ਮਾਡਲ ਜਿਹਾ।
ਤਿੰਨ ਮੰਜ਼ਿਲ ਦਾ, ਤਿੰਨ ਮੰਜ਼ਿਲ ਹੈ, ਉੱਪਰ ਉੱਪਰ ਵੀ ਇਹ ਐਡਾ ਵੱਡਾ, ਜਾਣੀ ਕਿ ਆਹ ਦੇਖਾ ਕੀ ਕਰਦਾ ਬੈਠਾ ਤੇ ਇਹ ਐਂ ਬੈਠਾ ਜਿਵੇਂ ਸ਼ੀਸ਼ੇ 'ਚ ਫੋਟੋ ਲਾਇਆ ਹੋਵੇ ਇਹਦੀ ਗੰਜੇ ਦੀ। ਆਹ ਥੱਲੇ ਰੈਸਟੋਰੈਂਟ ਨੇ। ਹੁਣ ਅਸੀਂ ਥੱਲੇ ਉਤਰਦੇ ਹਾਂ ਅਤੇ ਕੇਵਨ ਕਹਿੰਦਾ ਮੈਂ ਕੁਛ ਖਾਣਾ ਨਹੀਂ, ਭੁੱਖ ਲੱਗੀ। ਭੁੱਖਾ ਹੀ ਰਹਿੰਦਾ, ਜਦੋਂ ਜੰਮਿਆ ਸੀ ਤਾਂ ਵੀ ਭੁੱਖਾ ਹੀ ਸੀ ਇਹ। ਆਹ ਦੁਕਾਨਾਂ 'ਚ ਹੁਣ ਸੇਲ ਲੱਗੀ ਹੋਈ ਨਵੇਂ ਸਾਲ, ਭਰੀਆਂ ਪਈਆਂ ਨੇ ਭਾਈ। ਆਹ ਫਿਰ ਦੇਖਦੇ ਹਾਂ ਘੁੰਮ ਫਿਰ ਕੇ। ਉਹ ਵੀ ਪਤਾ ਨਹੀਂ ਕਿੱਥੇ ਗਏ, ਇਕੱਲੇ ਹੀ ਰਹਿ ਗਿਆ ਕੇਵਲ, ਮੇਰੇ ਪਿੱਛੇ ਮਗਰ ਪਿਆ ਪਿਆ। ਅਤੇ ਚਲੋ ਦੇਖਦੇ ਹਾਂ, ਅੱਜ ਲੱਭਦੇ ਹਾਂ ਉਹਨਾਂ ਨੂੰ ਕਿੱਧਰ ਗਏ ਆ। ਸੋਨੀ ਕਿੱਥੇ ਆ, ਦੇਖਦੇ ਹਾਂ। ਚਲੋ ਅੱਜ।
Prendono, staccano la roba e buttano gli appendini.
ਅਤੇ ਫਿਰ ਚੱਲਦੇ ਹਾਂ, ਚੱਲਦੇ ਹਾਂ ਘਰ, ਬਹੁਤ ਲੇਟ ਹੋ ਗਏ, ਗਿਆਰਾਂ ਵੱਜਣ ਵਾਲੇ। ਲਓ ਜੀ, ਰਾਤ ਦੇ ਗਿਆਰਾਂ ਵੱਜ ਗਏ ਅਤੇ ਨੇੜੇ ਹੀ ਅਸੀਂ ਘਰ ਦੇ ਆ ਗਏ। ਬਸ ਆ ਇੱਕ ਇਹਦੀ ਸ਼ਕਲ ਨਾ ਪਤਾ ਐਂ ਆ, ਦੇਖ ਕਿਹੋ ਜਿਹਾ ਮੂੰਹ ਆ ਇਹਦਾ ਬੰਦੇ ਦਾ, ਇਹ ਐਂ ਬਣਾਉਂਦਾ ਫਿਰ ਮੂੰਹ ਆਪਦਾ ਇਹ। ਬੱਲੇ ਬੱਲੇ ਬੱਲੇ, ਮੈਂ ਵੀ ਕੀ ਬਣਾ। ਉਹ ਦੇਖੋ ਕੀ ਕਰਦੇ ਨੇ, ਲਿਫਟ 'ਚ ਵੀ ਨਹੀਂ ਖੜ੍ਹਦੇ ਇਹ ਬੰਦੇ। ਹੈਂ, ਘਰੇ ਪਹੁੰਚ ਜਾਓ, ਰੱਬ ਦਾ ਵਾਸਤਾ ਹੈ। ਹਾਂ ਜੀ, ਹੁਣ ਦੇਖੋ ਦੇਖੋ ਜੀ, ਆ ਜੀ ਆ ਜੀ, ਆਹ ਦੇਖੋ ਕੀ ਕਰ।
ਕਿੱਥੇ ਗਏ ਸੀ? ਤੈਨੂੰ ਲੈ ਕੇ ਨਹੀਂ ਗਏ? ਤੈਨੂੰ ਲੈ ਕੇ ਨਹੀਂ ਗਏ ਸੀ? ਰਾਫੀ ਘਰੇ ਰਹਿ ਗਈ ਅੱਜ ਵਿਚਾਰੀ। ਹਾਂਜੀ ਹਾਂਜੀ, ਬਸ।
ਸਾਰਿਆਂ ਨੂੰ ਸਹੀ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਲੂਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਅਤੇ ਇਟਲੀ ਵਾਲਿਆਂ ਨੂੰ ਵੀ ਹਾਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਡਾਕੂਮੈਂਟ ਪੁੱਛਣਾ ਹੁੰਦਾ ਕੁਛ, ਮੈਨੂੰ ਪੁੱਛ ਲਿਆ ਕਰੋ, ਮੈਂ ਦੱਸ ਦਿਆ ਕਰੂੰਗਾ। ਮੈਂ ਪੁਰਾਣਾ ਹੋ ਗਿਆ ਇੱਥੇ ਹੁਣ। ਚਲੋ ਹੁਣ ਅਸੀਂ ਸਾਡੇ ਨਾਲ ਪਤਾ ਕੀ ਆ, ਉਹ ਰੱਬ ਨੇ ਕਿਹਾ ਸੀ ਨਾ, ਰੱਬ ਨੇ ਦਿੱਤੀਆਂ ਗਾਜਰਾਂ ਰੰਬਾ ਵਿੱਤੀ ਚੱਲੂਗਾ, ਹੁਣ ਬਸ ਐਂ ਹੀ ਚੱਲੂ ਸਾਰਾ ਕੁਛ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਕੀ ਹੋ ਗਿਆ ਜੀ? ਕੀ ਹੋ ਗਿਆ ਜੀ?
ਆਹ ਦੇਖੋ, ਸਾਡੇ ਜਾਨਵਰ ਦਾ ਇੰਨਾ ਬੁਰਾ ਹਾਲ ਹੋ ਜਾਂਦਾ ਸਾਡੇ ਬਗੈਰ, ਇੰਨੀ ਰੋਂਦੀ ਹੈ ਫਿਰ ਇਹ। ਕਿੱਧਰ ਭੱਜ ਗਈ, ਮੈਨੂੰ ਇਕੱਲੀ ਨੂੰ ਛੱਡ ਕੇ ਘਰ।
ਹਾਏ।
ਹਾਂ ਹਾਂ, ਹਾਂਜੀ, ਹਾਂ।
ਬਸ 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 ਬਸ। ਹਾਏ ਹਾਏ, ਓਹੋ।
ਕਹਿੰਦੀ ਕਿੱਥੇ ਗਏ ਸੀ ਮੈਨੂੰ ਛੱਡ ਕੇ ਅੱਜ ਤੁਸੀਂ? ਧੋਖਾ ਕਰ ਗਏ, ਧੋਖਾ ਕਰ ਗਏ ਅੱਜ।